ਮੈਂ ਤੁਹਾਡੇ ਨਾਲ ਇੱਕ ਬਚਨ ਸਾਂਝਾ ਕਰਦਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨਾ ਪਟਨਾ ਸਾਹਿਬ ਚਲੇ ਗਏ ਜੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ ਹੈ ਜੀ, ਉਹਨਾਂ ਵੇਲੇ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਪਟਨਾ ਸਾਹਿਬ ਦੇ ਵਿੱਚ, ਉਹ ਉਹ ਹੈਗਾ ਹੀ ਆ ਵੱਖਰਾ, ਉਹ ਉਹ ਇਤਿਹਾਸ ਅੱਗੇ ਜਾ ਕੇ ਆਇਆ। ਗੁਰੂ ਨਾਨਕ ਦੇਵ ਮਹਾਰਾਜ ਆਪ ਪਟਨੇ ਦੀ ਧਰਤੀ ਤੇ ਗਏ। ਜਦੋਂ ਗਏ, ਜਦੋਂ ਨੇੜੇ ਜੇ ਪਹੁੰਚੇ, ਕਹਿੰਦੇ ਪਟਨੇ ਦੇ ਬਾਬੇ ਮਰਦਾਨੇ ਨੇ ਬਚਨ ਕੀਤਾ, ਬਾਬਾ ਪ੍ਰਸ਼ਾਦੇ ਪਾਣੀ ਦਾ ਕੋਈ ਇੰਤਜ਼ਾਮ, ਪ੍ਰਸ਼ਾਦਾ ਛਕੀਏ। ਮਹਾਰਾਜ ਕਹਿੰਦੇ ਇੱਥੇ ਮੁੱਲ ਮਿਲਣਾ ਮਰਦਾਨਿਆਂ ਪ੍ਰਸ਼ਾਦਾ ਵੀ ਭਾਈ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਕੋਈ ਦਾਨੀ ਬਿਰਲੇ ਹੁੰਦੇ ਸੀ ਸ਼ਹਿਰਾਂ ਪਿੰਡਾਂ ਦੇ ਵਿੱਚ। ਮਹਾਰਾਜ ਕਹਿੰਦੇ ਇੱਥੇ ਤਾਂ ਮੁੱਲ ਖਰੀਦ ਕੇ ਛਕਣਾ ਪੈਣਾ ਭਾਈ, ਸਾਰਾ ਕੁਝ ਆਪ ਨੂੰ ਬਣਾਉਣਾ ਪੈਣਾ। ਕਹਿੰਦੇ ਮਹਾਰਾਜ ਪੈਸਾ ਟੁੱਕਰ ਕੋਈ ਨਹੀਂ ਕੋਲੇ ਆਪਣੇ। ਮਹਾਰਾਜ ਕਹਿੰਦੇ ਕੋਈ ਨਹੀਂ, ਪਰਮਾਤਮਾ ਕਿਰਪਾ ਕਰੂਗਾ। ਤੁਰੇ ਜਾਂਦੇ ਆ ਨਾ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਰੇਤੇ ਦੇ ਵਿੱਚ ਠੇਡਾ ਮਾਰਿਆ ਜੀ ਆਪਣੇ ਪੈਰ ਦਾ, ਤੇ ਇੱਕ ਲਾਲ ਇੱਕ ਹੀਰਾ ਉਹ ਮਹਾਰਾਜ ਨੇ ਕਿਹਾ ਆਹ ਚੁੱਕ, ਸਾਹਮਣੇ ਜੋ ਚੀਜ਼ ਪਈ ਆ ਚਮਕਦਾਰ। ਭਾਈ ਮਰਦਾਨੇ ਨੇ ਚੁੱਕਿਆ। ਮਹਾਰਾਜ ਕਹਿੰਦੇ ਬਾਜ਼ਾਰ ਲੈ ਜੀ, ਇਹਨੂੰ ਲਿਜਾ ਕੇ ਨਾ ਬਾਜ਼ਾਰ ਵੇਚ ਦੀਂ ਤੇ ਗੁਰਮੁਖਾ ਇਹਦੇ ਨਾਲ ਆਪਣੇ ਰੋਟੀ ਪਾਣੀ ਦਾ ਪ੍ਰਸ਼ਾਦੇ ਦਾ ਇੰਤਜ਼ਾਮ ਹੋ ਜਾਊਗਾ। ਪਟਨੇ ਦੇ ਵਿੱਚ ਚਲੇ ਗਏ ਜੀ ਭਾਈ ਸਾਹਿਬ। ਹੁਣ ਜਦੋਂ ਵੇਚਣ ਗਏ ਸਬਜ਼ੀ ਵਾਲੀ ਦੁਕਾਨ ਤੇ ਗੁਰਮੁਖ, ਉਹਨੂੰ ਹੁਣ ਕੀ ਮੁੱਲ ਪਤਾ ਸੀ। ਉਹ ਕਹਿੰਦਾ ਵੀ ਇਹ ਮੇਰੇ ਤਾਂ ਹਿਸਾਬ ਤੋਂ ਬਾਹਰ ਆ, ਮੈਂ ਤਾਂ ਖਰੀਦ ਨਹੀਂ ਸਕਦਾ, ਮੈਨੂੰ ਪਤਾ ਹੀ ਨਹੀਂ ਚੀਜ਼ ਕੀ ਆ ਇਹ। ਅੱਗੇ ਜਾਂਦੇ ਆ, ਲਾਲਚ ਦੀ ਗੱਲ ਕਰਦਾ ਮੈਂ, ਜਿਹੜੇ ਸੰਤ ਆਪਾਂ ਕਹਿੰਦੇ ਨਾ ਵੀ ਸੰਤ ਬਣ ਗਿਆ ਜੀ, ਸੰਤ ਕਿੱਥੋਂ ਬਣ ਗਿਆ? ਲਾਲਚ ਤਾਂ ਤਿਆਗਿਆ ਨਹੀਂ, ਮੋਹ ਤਾਂ ਛੱਡਿਆ ਨਹੀਂ, ਹੰਕਾਰ ਤਾਂ ਛੱਡਿਆ ਨਹੀਂ, ਫਿਰ ਸੰਤ ਕਿੱਥੋਂ ਹੋ ਗਿਆ? ਆ ਵਿਸ਼ਿਆਂ ਚੋਂ ਤਾਂ ਨਿਕਲਿਆ ਨਹੀਂ। ਕਾਮ ਵਾਸ਼ਨਾ ਤਾਂ ਸਭ ਤੋਂ ਵੱਧ ਤੰਗ ਆ ਪਹਿਰਾਵੇ ਵਾਲਿਆਂ ਨੂੰ ਕਰਦੀ ਆ, ਕਿੱਥੋਂ ਸੰਤ ਬਣ ਗਿਆ? ਬਾਣੀ ਨਹੀਂ ਸਮਝਦੀ ਇਹਨਾਂ ਨੂੰ ਸੰਤ। ਇਹ ਤਾਂ ਬਾਬਾ ਜੀ ਦਾ ਇੱਕ ਬਚਨ ਹੈ, ਕਹਿੰਦੇ ਸਾਢੇ ਤ੍ਰੈ ਤ੍ਰੈ ਤੇ ਧੋਤੀਆਂ ਤੇਹਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਬਾਣੀ ਤਾਂ ਇਹਨਾਂ ਨੂੰ ਬਨਾਰਸ ਦੇ ਠੱਗ ਕਹਿੰਦੀ ਆ, ਆਪਾਂ ਲੋਕ ਭਾਵੇਂ ਸੰਤ ਸਮਝੀ ਜਾਓ ਜੀ। ਚਲੋ ਸਤਿਗੁਰੂ ਕੀ ਕਹਿੰਦੇ? ਕਹਿੰਦੇ ਵੇਚ ਆਇਆ ਮਰਦਾਨਿਆਂ? ਕਹਿੰਦਾ ਮਹਾਰਾਜ ਇਹਦਾ ਤਾਂ ਮੁੱਲ ਹੀ ਨਹੀਂ ਪਤਾ ਕਿਸੇ ਨੂੰ। ਸਤਿਗੁਰੂ ਕਹਿੰਦੇ ਜੌਹਰੀ ਭਾਲ ਇੱਥੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਜੌਹਰੀ ਹੋਵੇ ਜਿਹੜਾ ਜਵਾਹਰਾਤ ਹੀਰਿਆਂ ਦਾ ਕੰਮ ਕਰਦਾ ਹੋਵੇ। ਉਹ ਸਾਲਸ ਰਾਏ ਜੀ ਦੇ ਘਰੇ ਚਲੇ ਜਾਂਦੇ ਜੀ ਪੁੱਛਦੇ ਪੁਛਾਉਂਦੇ। ਜਦੋਂ ਇਲਾਕੇ 'ਚ ਜਾ ਕੇ ਪੁੱਛਦੇ ਨੇ ਇੱਥੇ ਕੋਈ ਜੌਹਰੀ ਹੈਗਾ ਭਾਈ, ਅੱਜ ਵੀ ਤੁਸੀਂ ਪਟਨਾ ਸਾਹਿਬ ਜਾਓਗੇ ਨਾ, ਸਾਲਸ ਰਾਏ ਜੀ ਦਾ ਜਿੱਥੇ ਘਰ ਸੀ ਉੱਥੇ ਅੱਜ ਬਾਬੇ ਨਾਨਕ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਪ੍ਰਕਾਸ਼ ਹੈ।
ਤੁਸੀਂ ਕਦੇ ਜਾਇਓ ਜਿਹਦੇ ਪਟਨਾ ਸਾਹਿਬ ਦੇ ਦਰਸ਼ਨ ਗੁਰੂ ਸਾਹਿਬ ਬਖਸ਼ਣ ਨਾ ਕਿਸੇ ਨੂੰ, ਉਹਦੇ ਸਾਲਸ ਰਾਏ ਦੇ ਘਰੇ ਵੀ ਜਾਇਓ। ਉੱਥੇ ਕਹਿੰਦੇ ਬਾਬਾ ਮਰਦਾਨਾ ਜੀ ਚਲੇ ਜਾਂਦੇ, ਜਾ ਕੇ ਸਾਲਸ ਰਾਏ ਨੂੰ ਕਹਿੰਦੇ ਭਾਈ ਜੌਹਰੀ ਐ ਤੂੰ, ਜਵਾਹਰਾਤ ਖਰੀਦ ਲੈਣਾ? ਕਹਿੰਦੇ ਬਿਲਕੁਲ। ਕਹਿੰਦੇ ਆ ਇੱਕ ਚੀਜ਼ ਸੀ ਤੈਨੂੰ ਵੇਚਣੀ ਸੀ ਭਾਈ, ਪੈਸੇ ਟਕੇ ਦੀ ਲੋੜ ਹੈ। ਜਦੋਂ ਵਿਖਾਈ, ਸਾਲਸ ਰਾਏ ਕਹਿੰਦਾ ਇਹਦੇ ਤਾਂ ਮੈਂ ਮੁੱਲ ਹੀ ਨਹੀਂ ਪਾ ਸਕਦਾ, ਮੈਂ ਮੁੱਲ ਕੀ ਦੇਵਾਂਗਾ ਇਹਦਾ, ਇਹ ਤਾਂ ਜੇ ਮੇਰੇ ਵਰਗੇ ਕਿਤੇ ਹਜ਼ਾਰਾਂ ਵੀ ਜੁੜ ਜਾਣ ਨਾ, ਅਸੀਂ ਤਾਂ ਵੀ ਨਹੀਂ ਇਹਦਾ ਮੁੱਲ ਦੇ ਸਕਦੇ। ਤੇ ਗੁਰਮੁਖੋ ਉਹ ਕਹਿੰਦੇ ਤੂੰ ਇਹ ਤਾਂ ਰੱਖ ਆਪਦੇ ਕੋਲੇ। ਭਾਈ ਮਰਦਾਨੇ ਨੂੰ ਕਹਿੰਦੇ, ਕਹਿੰਦੇ ਤੈਨੂੰ ਇਹ ਮਿਲਿਆ ਕਿੱਥੋਂ ਆ, ਮੈਨੂੰ ਐਂ ਦੱਸ। ਉਹ ਕਹਿੰਦੇ ਮੇਰੇ ਅੱਲਾ ਸਰੂਪ ਪਰਮਾਤਮਾ ਮੇਰੇ ਬਾਬਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ ਨਾਲ ਇਹ ਮਿੱਟੀ ਚੋਂ ਮਿਲਿਆ। ਕਹਿੰਦੇ ਮੈਨੂੰ ਉਸ ਬਾਬੇ ਦੇ ਦਰਸ਼ਨ ਕਰਾ। ਤੇ ਜਦੋਂ ਕਹਿੰਦੇ ਇਹ ਆਇਆ ਨਾ ਸਾਲਸ ਰਾਏ, ਫਿਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਪਿੰਡ ਤੋਂ ਬਾਹਰ ਆਇਆ ਪਟਨੇ ਤੋਂ, ਤੇ ਸੌ ਰੁਪਈਆ ਉਹਨਾਂ ਦਿਨਾਂ ਦੇ ਵਿੱਚ ਲੈ ਕੇ ਆਇਆ। ਗੁਰਮੁਖੋ ਸੋਚ ਕਰਕੇ ਵੇਖੋ ਕਿੱਡਾ ਵੱਡਾ ਹੋਊ ਸੌ ਰੁਪਈਆ। ਇਤਿਹਾਸ ਕਹਿੰਦਾ ਹੈ ਵੀ ਇਹ ਸੌ ਰੁਪਈਆ ਲੈ ਕੇ ਆਇਆ ਨਾਲ ਆਪਦੇ ਘਰੋਂ, ਤੇ ਲਿਆ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਰੱਖ ਕੇ ਮਹਾਰਾਜ ਨੂੰ ਸਿਜਦਾ ਕੀਤਾ, ਨਮਸਕਾਰ ਕੀਤੀ। ਤੇ ਜਦੋਂ ਨਮਸਕਾਰ ਕਰਕੇ ਮਹਾਰਾਜ ਜੀ ਨੂੰ ਕਹਿੰਦਾ ਸੱਚੇ ਪਾਤਸ਼ਾਹ ਆਹ ਜਵਾਹਰ ਤਾਂ ਨਹੀਂ ਮੇਰੇ ਤੋਂ ਖਰੀਦਿਆ ਜਾਣਾ, ਇਹ ਤਾਂ ਬੇਮੁੱਲ ਹੈ, ਇਹਦੀ ਕੀਮਤ ਹੀ ਬੜੀ ਵੱਡੀ ਹੈ, ਇੰਨੀ ਕੀਮਤ ਮੈਂ ਨਹੀਂ ਦੇ ਸਕਦਾ, ਪਰ ਸੱਚੇ ਪਾਤਸ਼ਾਹ ਕਿਰਪਾ ਕਰੋ, ਆਹ ਮੈਂ ਤੁਹਾਡੀ ਦਰਸ਼ਨਾਂ ਨੂੰ ਭੇਟਾ ਲੈ ਕੇ ਆਇਆ, ਤੁਸੀਂ ਜੇ ਹੋਰ ਸੇਵਾ ਕਹੋ ਮੇਰੇ ਹਿੱਸੇ ਹੋਰ ਸੇਵਾ ਵੀ ਲਾਓ, ਮੈਂ ਪ੍ਰਸ਼ਾਦੇ ਪਾਣੀ ਦੀ ਸੇਵਾ ਵੀ ਆਪਦੇ ਵੱਲੋਂ ਕਰਨੀ ਆ। ਤੇ ਮਹਾਰਾਜ ਕਹਿੰਦੇ ਐਂ ਕਰ ਭਾਈ ਮਰਦਾਨਿਆ, ਉਹ ਕਿੱਥੇ ਆ ਜਵਾਹਰ, ਉਹ ਹੀਰਾ ਕਿੱਥੇ ਹੈ? ਤੇ ਭਾਈ ਸਾਹਿਬ ਨੇ ਜਦੋਂ ਬੋਝੇ ਦੇ ਵਿੱਚੋਂ ਕੱਢਿਆ ਨਾ ਜੀ, ਕਹਿੰਦੇ ਆਹ ਸੀ। ਕਹਿੰਦੇ ਸਾਲਸ ਰਾਏ ਨੂੰ ਦੇ ਦੇ ਭਾਈ, ਆਪਣੀ ਮੁੱਲ ਦਾ ਹੈ ਨਹੀਂ ਇਹ। ਹੁਣ ਆਹ ਹੈ ਸੰਤ ਸਰੂਪ, ਬਾਬੇ ਨਾਨਕ ਕੋਲ ਸਾਰੇ ਸਰੂਪ ਆ ਨਾ। ਮੈਂ ਕਹਿਣਾ ਜਿਹੜਾ ਪਹਿਰਾਵੇ ਨਾਲ ਨਹੀਂ ਸੰਤ ਬਣ ਗਿਆ, ਜੌਹਰੀ ਨੇ ਵੀ ਕਹਿਤਾ, ਕਹਿੰਦਾ ਇਹਦਾ ਮੁੱਲ ਕੋਈ ਨਹੀਂ ਬਾਬਾ, ਆਹ ਜਿਹੜਾ ਜਵਾਹਰ ਮੈਨੂੰ ਦੇਣ ਲੱਗਿਆ ਨਾ ਇਹਦਾ ਮੁੱਲ ਕੋਈ ਨਹੀਂ, ਮੈਂ ਮੇਰੇ ਵਰਗੇ ਤਾਂ ਹਜ਼ਾਰਾਂ ਮਿਲ ਕੇ ਨਹੀਂ ਇਹਦੀ ਕੀਮਤ ਪੂਰੀ ਕਰ ਸਕਦੇ। ਬਾਬਾ ਨਾਨਕ ਕਹਿੰਦਾ ਜਾ ਸਾਲਸ ਰਾਏ ਦੀ ਝੋਲੀ ਪਾ ਦੇ ਮਰਦਾਨੇ, ਆਪਣੇ ਕੰਮ ਦਾ ਹੈ ਨਹੀਂ ਇਹ ਭਾਈ।